ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕਰਕੇ ਮੁਗਲਾਂ ਵੱਲੋਂ ਇਹ ਐਲਾਨ ਕਰ ਦਿੱਤਾ ਜਾਂਦਾ, ਜੇ ਕਿਸੇ ਸਿੱਖ 'ਚ ਜੁਰਤ ਹੈਗੀ ਤਾਂ ਇਹਨਾਂ ਦੀ ਦੇਹ ਚੱਕ ਲਓ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਦੇਹ ਚੱਕੂਗਾ ਕੌਣ? ਭਾਈ ਜੈਤਾ ਬੜੇ ਰੋਹ 'ਚ ਘਰੇ ਆ ਕੇ ਆਪਣੇ ਪਿਤਾ ਨੂੰ ਕਹਿੰਦਾ ਕਿ ਇਹ ਉੱਥੋਂ ਦੇਹ ਚੱਕਣੀ ਪੈਣੀ ਹੈ, ਨਹੀਂ ਤੇ ਮੁਗਲ ਇਹਨਾਂ ਦਾ ਬੇਅਦਬੀ ਕਰਨਗੇ, ਨਿਰਾਦਰ ਕਰਨਗੇ ਉਹਨਾਂ ਦੀ ਦੇਹ ਦਾ। ਉੱਥੋਂ ਦੇਹ ਕਿਸੇ ਤਰੀਕੇ ਨਾਲ ਨੌਵੇਂ ਪਾਤਸ਼ਾਹ ਦੀ ਦੇਹ ਚੱਕਣੀ ਪੈਣੀ ਹੈ, ਅਸੀਂ ਚੱਕਣੀ ਕਿੱਦਾਂ ਚੱਕੀਏ? ਤਾਇਆ ਆਗਿਆ ਰਾਮ, ਪਿਤਾ ਸਦਾਨੰਦ ਤੇ ਭਾਈ ਜੈਤਾ ਸਲਾਹ ਕਰਦੇ ਆ ਕਿ ਜੇ ਆਪਾਂ ਉੱਥੋਂ ਇੱਦਾਂ ਹੀ ਦੇਹ ਚੱਕ ਲਈ ਤੇ ਮੁਗਲਾਂ ਨੇ ਸਾਨੂੰ 5 ਮੀਲ ਨਹੀਂ ਟੱਪਣ ਦੇਣਾ, ਰਾਹ 'ਚ ਹੀ ਫੜ ਲੈਣਾ ਵਾ, ਕੋਈ ਫਾਇਦਾ ਨਹੀਂ ਹੋਣਾ, ਸਾਡੀਆਂ ਸ਼ਹੀਦੀਆਂ ਵਿਅਰਥ ਜਾਣੀਆਂ ਵਾ, ਮਹਾਰਾਜ ਦੀ ਦੇਹ ਫੇਰ ਉੱਥੇ ਦੀ ਉੱਥੇ ਰਹਿ ਜਾਣੀ। ਪਿਤਾ ਕਹਿੰਦਾ ਵਾ, ਪਿਤਾ ਸਦਾਨੰਦ ਆਪਣੇ ਪੁੱਤ ਨੂੰ ਕਹਿੰਦਾ, ਭਾਈ ਜੈਤੇ ਨੂੰ, ਕਿ ਤੂੰ ਦੇਹ ਦੇ ਬਦਲੇ ਦੇਹ ਰੱਖੇਂਗਾ ਉੱਥੇ ਤੇ ਗੱਲ ਬਣੂਗੀ, ਉਹਨਾਂ ਨੂੰ ਚਕਮਾ ਦੇ ਕੇ ਤੇ ਆਪਾਂ ਉੱਥੋਂ ਨਿਕਲ ਜਾਂਗੇ। ਸਵਾਲ ਇਹ ਪੈਦਾ ਹੁੰਦਾ ਕਿ ਦੇਹ ਰੱਖੀ ਕਿਹਦੀ ਜਾਵੇ? ਭਾਈ ਜੈਤਾ ਕਹਿੰਦਾ, ਮੇਰੀ ਦੇਹ ਉੱਥੇ ਰੱਖ ਦਿਓ। ਉਹ ਕਹਿੰਦਾ ਕਿ ਨਹੀਂ, ਤੂੰ ਜਵਾਨ ਜਹਾਨ ਹੈ, ਤੂੰ ਅਨੰਦਪੁਰ ਸਾਹਿਬ ਜਾ ਸਕਦਾ ਉਦੋਂ, ਤੂੰ ਅਨੰਦਪੁਰ ਸਾਹਿਬ ਜਾ ਸਕਦਾ ਹੈ, ਮੇਰਾ ਸਰੀਰ ਇੰਨੇ ਸਰੀਰਕ ਤੌਰ ਤੇ ਮੈਂ ਇੰਨਾ ਸਮਰੱਥ ਨਹੀਂ ਹੈਗਾ ਕਿ ਮੈਂ ਗੁਰੂ ਮਹਾਰਾਜ ਦੀ ਦੇਹ ਇੰਨੀ ਦੂਰ ਲੈ ਕੇ ਜਾਵਾਂ। ਤੂੰ ਮੇਰੀ ਲਾਸ਼ ਉੱਥੇ ਰੱਖ, ਮੇਰਾ ਸਰੀਰ ਉੱਥੇ ਹੋਊਗਾ ਤੇ ਤੂੰ ਗੁਰੂ ਮਹਾਰਾਜ ਦੀ ਦੇਹ ਚੱਕ ਲਈਂ। ਹੁਣ ਜਦੋਂ ਚਾਂਦਨੀ ਚੌਂਕ ਦੇ ਵਿੱਚ ਉਹ ਪਹੁੰਚਦੇ ਆ, ਰਾਤ ਮੁਗਲਾਂ ਦਾ ਪਹਿਰਾ ਹੁੰਦਾ ਤੇ ਭਾਈ ਜੈਤਾ ਮੰਨਦਾ ਹੀ ਨਹੀਂ ਕਿ ਮੈਂ ਆਪਣੇ ਪਿਤਾ ਦਾ ਕਤਲ ਕਰਾਂ। ਉਹ ਕਹਿੰਦਾ, ਮੈਂ ਨਹੀਂ ਕਿਰਪਾਨ ਚਲਾ ਸਕਦਾ, ਮੈਂ ਇਹ ਕੰਮ ਨਹੀਂ ਕਰ ਸਕਦਾ, ਕੌਣ ਪੁੱਤ ਆਪਣੇ ਪਿਓ ਨੂੰ ਮਾਰੂਗਾ? ਉਹ ਕਹਿੰਦਾ, ਨਹੀਂ ਕਰ, ਜੇ ਆਪਾਂ ਨਾ ਕੀਤਾ ਤੇ ਆਉਣ ਵਾਲੀਆਂ ਪੀੜ੍ਹੀਆਂ ਸਾਡੇ ਤੇ ਲਾਹਨਤਾਂ ਪਾਉਂਦੀਆਂ ਰਹਿਣਗੀਆਂ ਤੇ ਗੁਰੂ ਮਹਾਰਾਜ ਦੀ ਦੇਹ ਇੱਥੇ ਰੁਲਦੀ ਰਹੂਗੀ, ਤੂੰ ਕਿਰਪਾਨ ਚਲਾ। ਉਹ ਨਹੀਂ ਮੰਨਦਾ। ਉਹਦੇ ਹੱਥੋਂ ਕਿਰਪਾਨ ਖੋਹ ਕੇ ਜਿਹੜਾ ਉਹਦਾ ਪਿਤਾ ਸਦਾਨੰਦ ਹੁੰਦਾ ਵਾ, ਆਪਣੇ ਗਲੇ ਤੇ ਆਪ ਫੇਰ ਲੈਂਦਾ, ਤੜਫਣ ਲੱਗਦਾ। ਤਾਇਆ ਆਗਿਆ ਰਾਮ ਕਹਿੰਦਾ ਕਿ ਇਹਨੂੰ ਮੁਕਤੀ ਦੇ, ਇਹਨੂੰ ਪੀੜ ਤੋਂ ਨਿਜਾਤ ਦੇ ਤੇ ਇਹਦਾ ਧੜ ਲਾਹ ਦੇ। ਫਿਰ ਉਦੋਂ ਹੀ ਉਹਦਾ ਸਿਰ ਧੜ ਤੋਂ ਅਲੱਗ ਕਰਦਾ ਭਾਈ ਜੈਤਾ, ਆਪਣੇ ਪਿਤਾ ਦਾ ਆਪ ਕਤਲ ਕਰਦਾ ਵਾ। ਇਹ ਕਿਤਾਬ ਪੜ੍ਹੀ ਮੈਂ, ਪੰਜਵਾਂ ਸਾਹਿਬਜ਼ਾਦਾ। ਬਹੁਤ ਤਗੜੀ ਕੁਰਬਾਨੀ ਭਾਈ ਜੈਤੇ ਦੀ। ਤੇ ਉਦੋਂ ਫਿਰ ਉੱਥੋਂ ਸਰੀਰ ਨਾਲ ਸਰੀਰ ਵਟਾ ਕੇ ਤੇ ਅਨੰਦਪੁਰ ਸਾਹਿਬ ਲੈ ਕੇ ਜਾਂਦੇ ਆ। ਬੜੀ ਤਗੜੀ ਕੁਰਬਾਨੀ ਭਾਈ ਜੈਤੇ ਦੀ। ਇਹਨਾਂ ਦੀ ਮਾਤਾ, ਇਹਨਾਂ ਦੀ ਪਤਨੀ ਸਰਸਾ ਨਦੀ ਦੇ ਕਿਨਾਰੇ, ਸਰਸਾ ਨਦੀ ਤੇ ਹੀ ਮਾਤਾ ਗੁਜਰੀ ਨੂੰ ਪਾਰ ਕਰਾਉਂਦੇ ਹੋਏ ਰੁੜ੍ਹ ਰੁੜ੍ਹ ਜਾਂਦੇ ਆ, ਉੱਥੇ ਹੀ ਮਰ ਜਾਂਦੇ ਆ। ਠੀਕ ਆ, ਐਡੀ ਵੱਡੀ ਕੁਰਬਾਨੀ ਕਿ ਚਮਕੌਰ ਦੀ ਗੜ੍ਹੀ ਦੇ ਵਿੱਚ ਐਂਡ ਤੱਕ ਆਪਣੇ ਭਰਾ ਤੇ ਪੁੱਤ ਨਾਲ ਭਾਈ ਜੈਤਾ ਗੁਰੂ ਮਹਾਰਾਜ ਦਾ ਸਾਥ ਦਿੰਦਾ ਹੋਇਆ ਸ਼ਹੀਦ ਹੁੰਦਾ, ਜਦੋਂ ਚਮਕੌਰ ਦੀ ਗੜ੍ਹੀ ਚੋਂ ਦਸਵੇਂ ਪਾਤਸ਼ਾਹ ਨਿਕਲਦੇ ਆ। ਐਡੀ ਵੱਡੀ ਕੁਰਬਾਨੀ। ਜੇ ਕਿਸੇ ਨੇ ਆਹ ਨਾਵਲ ਅਜੇ ਤੱਕ ਨਹੀਂ ਪੜ੍ਹੀ ਤੇ ਮੈਂ ਇਹ ਨਾਵਲ ਜ਼ਰੂਰ ਰਿਕਮੈਂਡ ਕਰਦਾ ਬਈ ਇਹ ਆਪਣੇ ਇਤਿਹਾਸ ਤੇ ਨਾਵਲ ਆ, ਜ਼ਰੂਰ ਪੜ੍ਹੋ। ਨਾਵਲ ਦਾ ਨਾਮ ਆ ਪੰਜਵਾਂ ਸਾਹਿਬਜ਼ਾਦਾ। ਤੇ ਇਹ ਨਾਵਲ ਦਾ ਨਾਮ ਪੰਜਵਾਂ ਸਾਹਿਬਜ਼ਾਦਾ ਕਿਉਂ ਰੱਖਿਆ ਗਿਆ ਵਾ, ਜਦੋਂ ਤੁਸੀਂ ਇਹ ਨਾਵਲ ਪੜ੍ਹੋਗੇ ਤੁਹਾਨੂੰ ਪਤਾ ਲੱਗ ਜਾਊਗਾ। ਬਹੁਤ ਸੋਹਣਾ, ਬਹੁਤ ਸੋਹਣਾ ਨਾਵਲ ਏ। ਬਲਦੇਵ ਸਿੰਘ ਦੁਆਰਾ ਲਿਖਿਆ ਗਿਆ ਵਾ ਤੇ ਇੱਕ ਮਿੰਟ ਵੀ ਬੰਦੇ ਦਾ ਧਿਆਨ ਨਹੀਂ ਭਟਕਦਾ, ਇੰਨਾ ਵਧੀਆ ਵਿੱਚ ਜੁੜ ਜਾਂਦਾ ਬੰਦਾ। ਬਹੁਤ ਸੋਹਣਾ ਨਾਵਲ ਆ। ਧੰਨਵਾਦ।